ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚੋਲਿਆਂ ਦੇ ਵਿੱਚ ਗੋਲ ਪੱਗਾਂ ਵਾਲੇ ਗੁੰਡੇ ਲੁਕੇ ਹੋਏ ਨੇ, ਉਹਨਾਂ ਦੀ ਮੈਂ ਅੱਜ ਗੱਲ ਕਰਨੀ ਹੈ। ਠੇਠ ਪੰਜਾਬੀ ਦੀ ਇਹ ਗੱਲਬਾਤ ਹੈ ਔਰ ਜਿਹੜੇ ਬੰਦੇ ਇਹ ਦਾਅਵਾ ਕਰਦੇ ਨੇ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹਾਂ। California ਦੇ ਵਿੱਚ ਗੁਰਦੁਆਰਾ ਹੈਗਾ ਸਟਾਕਟਨ, ਇਸ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਨੇ ਇਹ ਸਾਰੇ ਹੀ ਤਕਰੀਬਨ ਕਿਸੇ ਦੇ ਚਿੱਟਾ ਚੋਲਾ ਪਾਇਆ ਤੇ ਨੀਲਾ ਹਜੂਰੀ ਹੈ ਤੇ ਪੀਲੀਆਂ ਦਸਤਾਰਾਂ ਨੇ ਗੋਲ। ਇਹਨਾਂ ਨੇ ਗੁਰਦਾਸ ਮਾਨ ਦਾ ਜਿਹੜਾ ਸ਼ੋਅ ਹੈ ਉਹਦਾ ਬਾਈਕਾਟ ਕੀਤਾ। ਆਹ ਸੁਣ ਲਿਓ ਪਹਿਲਾਂ।
ਜੋ ਅਗਲੇ ਮਹੀਨੇ ਗੁਰਦਾਸ ਮਾਨ ਦੇ ਸ਼ੋਅ ਇੱਥੇ ਅਮਰੀਕਾ ਵਿੱਚ ਹੋਣ ਜਾ ਰਿਹਾ, ਅਸੀਂ ਉਸ ਗਾਇਕ ਦਾ ਡਟ ਕੇ ਵਿਰੋਧ ਕਰਦੇ ਹਾਂ ਕਿਉਂਕਿ ਇਹਨੇ ਕੌਮ ਦਾ ਘਾਣ ਕੀਤਾ, ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਫਿਰ ਇਸ ਨੇ ਕੇ ਪੀ ਐਸ ਗਿੱਲ ਦੀ ਲਾਲ ਬੱਤੀ ਦਾ ਪੂਰਾ ਰੰਗ ਮਾਣਿਆ ਜਦੋਂ ਨੌਜਵਾਨਾਂ ਦੇ ਕਤਲ ਹੋ ਰਹੇ ਸੀ ਤੇ ਇਹ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਘਰ ਦੀ ਸ਼ਰਾਬ।
ਮੈਂ ਗੱਲ ਇਹ ਕਰ ਰਿਹਾ ਕਿ California ਦੇ ਵਿੱਚ ਇਹ ਬੈਠੇ ਨੇ। ਜਿਹੜਾ ਇੰਡੀਅਨ ਸੰਵਿਧਾਨ ਹੈਗਾ ਉਹਦੇ ਵਿੱਚ ਬਹੁਤ ਲੋਕ ਇਹ ਇਤਰਾਜ਼ ਕਰਦੇ ਨੇ ਕਿ ਸਿੱਖਾਂ ਨੂੰ ਕੇਸਾਂ ਧਾਰੀ ਹਿੰਦੂ ਲਿਖਿਆ ਗਿਆ। ਇਹ ਲਿਖਤੀ ਰੂਪ ਵਿੱਚ ਸੰਵਿਧਾਨ ਦੇ ਵਿੱਚ ਹੈਗਾ, ਕੋਈ ਸ਼ੱਕ ਨਹੀਂ। ਹੁਣ ਉਹ ਡਾਕਟਰ ਅੰਬੇਦਕਰ ਸਾਹਿਬ, ਬਾਬਾ ਸਾਹਿਬ ਭੀਮ ਰਾਓ, ਉਹਨਾਂ ਨੇ ਲਿਖਿਆ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਤੇ ਉਹਨਾਂ ਦੀ ਇੱਕ ਬਹੁਤ ਵੱਡੀ ਤਰਕ ਹੈ ਤੇ ਬਾਦਲੀਲ ਗੱਲ ਕੀਤੀ ਹੈ, ਕੇਸਾਂ ਧਾਰੀ ਹਿੰਦੂ ਕਿਉਂ ਕਿਹਾ ਗਿਆ। ਬਹੁਤਾ ਲੰਬਾ ਚੌੜਾ ਨਹੀਂ ਮੈਂ ਬੋਲਣਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਪਹਿਲਾਂ ਇਹ ਗੱਲ ਸੁਣ ਲਿਓ ਕਿ ਕੇਸਾਂ ਧਾਰੀ ਹਿੰਦੂ ਸੰਵਿਧਾਨ ਵਿੱਚ ਕਿਉਂ ਲਿਖਿਆ। ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ, ਉਹਨਾਂ ਦੀ ਰਿਸਰਚ ਹੈ ਬਹੁਤ ਵੱਡੀ, ਤੇ ਉਹਨਾਂ ਨੇ ਜਿਹੜੇ ਕੇਸਾਂ ਧਾਰੀ ਹਿੰਦੂ ਹੈ ਇਸ ਕਰਕੇ ਲਿਖਿਆ ਕਿ ਇਹ ਹੈਗੇ ਤਾਂ ਸਿੱਖ, ਇਹਨਾਂ ਦੇ ਘਰਾਂ ਵਿੱਚ ਜਿਹੜਾ ਰੀਤੀ ਰਿਵਾਜ ਚੱਲਦਾ ਹੈ ਉਹ ਸਭ ਕੁਝ ਹਿੰਦੂ ਕਮਿਊਨਿਟੀ ਦਾ ਚੱਲਦਾ ਹੈ। ਜਿਹੜੇ ਗੁਰੂ ਸਾਹਿਬ ਦੀਆਂ ਫੋਟੋਆਂ ਦੇ ਸਾਹਮਣੇ ਜੋਤਾਂ ਜਗਾਉਂਦੇ ਆ, ਟੱਲ ਖੜਕਾਉਂਦੇ ਆ, ਦੁਸਹਿਰੇ ਮੰਨਦੇ ਆ, ਮੱਸਿਆ ਸੰਗਰਾਂਦਾਂ ਦੀਵਾਲੀਆਂ ਮਨਾਉਂਦੇ ਆ, ਜਾਂ ਜਨਮ ਦਿਨ ਤੇ ਆਪਣੇ ਵੱਡੇ ਤੇ ਕੇਕ ਕੱਟਦੇ ਆ, ਤੇ ਮਰਨ ਤੋਂ ਬਾਅਦ ਜਿਹੜੇ ਸ਼ਰਾਧ ਕਰਾਉਂਦੇ ਨੇ ਘਰਾਂ ਦੇ ਵਿੱਚ, ਤੇ ਉਹ ਰੀਤੀ ਰਿਵਾਜ ਸਿੱਖਾਂ ਦਾ। ਜਿੰਨਾ ਵੀ ਪਖੰਡਵਾਦ ਸਿੱਖ ਕੌਮ ਦੇ ਵਿੱਚ ਹੋ ਰਿਹਾ ਜਾਂ ਪਹਿਲਾਂ ਹੋਇਆ, ਜਿਸ ਪਖੰਡਵਾਦ ਦਾ ਗੁਰਬਾਣੀ ਨੇ ਖੰਡਨ ਕੀਤਾ ਹੋਵੇ ਤੇ ਜੇ ਉਹ ਸਿੱਖਾਂ ਦੇ ਘਰਾਂ ਵਿੱਚ ਹੋਵੇ ਔਰ ਉਹ ਲੋਕ ਕਰਦੇ ਹੋਣ ਜਿਹੜੇ ਕਹਿੰਦੇ ਹੁਣ ਅਸੀਂ ਅੰਮ੍ਰਿਤ ਛਕਿਆ ਹੋਇਆ, ਤੇ ਫਿਰ ਉਹਨੂੰ ਕੇਸਾਂ ਧਾਰੀ ਹਿੰਦੂ ਕਿਉਂ ਨਹੀਂ ਕਿਹਾ ਜਾਊਗਾ? ਜਵਾਬ ਹੈ ਕਿਸੇ ਕੋਲੇ? ਅਸੀਂ ਉਧਰ ਜਾਣਾ ਨਹੀਂ ਤੇ ਨਾ ਕਿਸੇ ਦੀ ਗੱਲ ਸੁਣਨੀ ਹੈ। ਹੁਣ ਜਿਹੜੀ ਗੱਲ ਮੈਂ ਇਹਨਾਂ ਨੂੰ ਕਹਿ ਰਿਹਾ ਕਿ ਕੇਸਾਂ ਧਾਰੀ ਪੱਗਾਂ ਵਾਲੇ ਚੋਲਿਆਂ ਵਾਲੇ ਗੁੰਡੇ, ਉਹ ਕਿਉਂ ਕਹਿ ਰਹੇ ਹੋ? ਇਹ ਕਿੱਥੇ ਬੈਠੇ ਨੇ? ਅਮਰੀਕਾ ਦੇ ਵਿੱਚ। ਅਮਰੀਕਾ ਦਾ ਲੋਹਾ ਦੁਨੀਆ ਦੇ ਜਿੰਨੇ ਦੇਸ਼ ਨੇ ਉਹ ਮੰਨਦੇ ਆ। ਜੇ ਤੁਸੀਂ ਯੂ ਐਨ ਏ ਵਿੱਚ ਕੇਸ ਕਰਨ ਦੀ ਗੱਲ ਕਰੋਗੇ ਤਾਂ ਉਹ ਪਾਵਰ ਕਿੱਥੇ ਹੈ? ਅਮਰੀਕਾ ਦੇ ਵਿੱਚ। ਆ ਜਿਹੜੇ ਸਾਡੇ ਖਾਲਿਸਤਾਨੀ ਕਹਿੰਦੇ ਨੇ ਨਾ ਕਿ ਯੂ ਐਨ ਏ ਵਿੱਚ ਅਸੀਂ ਕੇਸ ਕੀਤਾ ਹੋਇਆ ਖਾਲਿਸਤਾਨ ਬਣਾਉਣ ਵਾਸਤੇ, ਤੇ ਕਿੱਥੇ ਬੈਠੇ ਨੇ? ਅਮਰੀਕਾ ਦੇ ਵਿੱਚ। ਤੇ ਹੁਣ ਅਮਰੀਕਾ ਦੇ ਵਿੱਚ ਬੈਠੇ ਹੀ ਉਸੇ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੇ ਆ। ਗੁਰਦਾਸ ਮਾਨ ਦਾ ਕਹਿੰਦੇ ਸੀ ਬਾਈਕਾਟ ਕਰਨਾ। ਤੁਸੀਂ ਨਹੀਂ ਜਾਣਾ ਨਾ ਜਾਓ, ਪਰ ਤੁਹਾਡੇ ਘਰ ਵਾਲੀਆਂ ਤਾਂ ਗੱਡੀ ਵਿੱਚ ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ, ਵਾਇਰਲ ਹੋ ਗਿਆ ਸਾਰਾ ਕੁਝ। ਔਰ ਜਿਹੜੀ ਗੱਡੀ ਵਿੱਚ ਉਹ ਵੀਡੀਓ ਵਾਇਰਲ ਹੋਈ ਹੈ ਨਾ, ਉਹ ਗੱਡੀ ਕਿਸੇ ਗਰੀਬ ਘਰ ਦੀਆਂ ਔਰਤਾਂ ਕੋਲ ਨਹੀਂ ਹੈਗੀ। ਉੱਥੇ ਤਾਂ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਇਹ ਗੀਤ ਵੀ ਚੱਲਿਆ, ਕੰਨ ਕਰ ਗੱਲ ਸੁਣ ਮੱਖਣਾ ਇਹ ਚੱਲਿਆ। ਉਹ ਤਿੰਨੇ ਚਾਰੇ ਔਰਤਾਂ ਨੇ ਬੜਾ ਖੁਸ਼ ਮਜਾਜ ਉਹ ਚਮਕੀਲਾ ਸੁਣ ਰਹੀਆਂ ਨੇ, ਤੇ ਉਧਰ ਧਿਆਨ ਹੈਗਾ ਤੁਹਾਡਾ? ਕਹਿੰਦੇ ਜੀ ਅਸੀਂ ਵਿਰੋਧ ਕਰਦੇ ਹਾਂ, ਆਰਗੇਨਾਈਜ਼ਰ ਨੂੰ ਕਹਿੰਦੇ ਹਾਂ, ਪ੍ਰਮੋਟਰਾਂ ਨੂੰ ਕਹਿੰਦੇ ਹਾਂ, ਸ਼ੋਅ ਰੱਦ ਕਰ ਦਿਓ। ਕਿਉਂ ਕਰਦੇ ਹੋ ਬਈ? ਜਿਨ੍ਹਾਂ ਨੇ ਉਹ ਵੱਡੇ ਵੱਡੇ ਹਾਲ ਬੁੱਕ ਕਰਾਏ ਨੇ, ਇਹ ਇੰਡੀਆ ਨਹੀਂ ਹੈਗਾ ਵੀ ਸਾਈ ਦੇ ਕੇ ਮੁੱਕਰ ਜਾਓਗੇ। ਅਗਲੇ ਪਹਿਲਾਂ ਐਡਵਾਂਸ ਪਵਾਉਂਦੇ ਨੇ ਅਕਾਊਂਟ ਦੇ ਵਿੱਚ, ਠੀਕ ਹੈ? ਤੁਹਾਡੇ ਖਾਤਰ ਅਗਲੇ ਆਪਣਾ ਝੱਗਾ ਝਾੜੂ ਕਿਵੇਂ ਕਰਾਉਣਗੇ ਬਈ? ਤੁਸੀਂ ਤਾਂ ਬੇਸ਼ਰਮ ਹੋ, ਤੁਸੀਂ ਤਾਂ ਗੋਲਕ ਰੱਖਤੀ, ਆ ਫਲਾਣੇ ਸਿੰਘ ਦਾ ਸ਼ਹੀਦੀ ਦਿਹਾੜਾ ਆ ਗਿਆ, ਪਾਓ ਗੋਲਕ ਵਿੱਚ ਪੈਸੇ, ਆ ਫਲਾਣੇ ਦਾ ਅਵਤਾਰ ਦਿਹਾੜਾ ਆ ਗਿਆ, ਫਲਾਣੇ ਦੀ ਬਰਸੀ ਆ ਗਈ। ਤੁਸੀਂ ਤਾਂ ਬੇਸ਼ਰਮ ਹੋ, ਤੁਸੀਂ ਤਾਂ ਐਨ ਜੀ ਓ ਚਲਾਈਆਂ ਹੋਈਆਂ ਨੇ, ਪਤਾ ਨਹੀਂ ਕਿੰਨੀਆਂ ਗੋਲਕਾਂ ਤੁਸੀਂ ਰੱਖੀਆਂ ਹੋਈਆਂ ਨੇ। ਤੁਹਾਨੂੰ ਕੀ ਮਤਲਬ ਹੈ? ਅਗਲੇ ਦੇ ਨਾਲ ਹਜ਼ਾਰਾਂ ਵਰਕਰ ਜੁੜੇ ਉੱਥੇ ਕੰਮ ਕਰਨ ਵਾਲੇ। ਇੱਕ ਰੈਸਟੋਰੈਂਟ ਦੇ ਵਿੱਚ ਕਿੰਨੇ ਕਰਮਚਾਰੀ ਹੋਣਗੇ?
ਪਤਾ ਤੁਹਾਨੂੰ ਇਸ ਗੱਲ ਦਾ? ਜਿਹੜੇ ਬੰਦੇ ਇੱਕ ਘੰਟੇ ਦਾ ਵੀਹ ਡਾਲਰ ਲੈਂਦੇ ਨੇ ਇੱਕ ਘੰਟੇ ਦਾ, ਤੇ ਉਹ ਉਹ ਆਪਣੇ ਰੋਟੀ ਵਿੱਚ ਲੱਤ ਕਿਉਂ ਮਾਰਨਗੇ? ਤੁਸੀਂ ਮਾਰ ਸਕਦੇ ਹੋ? ਹਰਾਮਖੋਰੋ, ਤੁਸੀਂ ਗੁਰਦੁਆਰੇ ਦੇ ਪ੍ਰਬੰਧਕ ਵੀ ਹੋ, ਤੁਸੀਂ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਖੋਲ੍ਹੀ ਬੈਠੇ ਹੋ, ਤੁਹਾਡੇ ਟਰੱਕ ਟਰੱਕ ਚੱਲਦੇ ਨੇ, ਰੈਸਟੋਰੈਂਟ ਤੁਹਾਡੀਆਂ ਸ਼ਰਾਬ ਦੀਆਂ ਉੱਥੇ ਸ਼ੌਪਾਂ ਨੇ ਅਮਰੀਕਾ ਦੇ ਵਿੱਚ। ਪ੍ਰਬੰਧਕ ਹੋਣ ਦੇ ਨਾਂ ਤੇ ਵੀ ਤੁਹਾਡੀਆਂ ਸ਼ਰਾਬ ਦੀਆਂ ਸ਼ੌਪਾਂ ਨੇ ਉੱਥੇ, ਉਹਦਾ ਤੁਹਾਡਾ ਧਿਆਨ ਹੈ? ਅੱਛਾ, ਇੱਕ ਕੌੜੀ ਗੱਲ ਸੁਣਿਓ, ਕਿਸੇ ਵੀ ਇਹ ਹਰਾਮਖੋਰ ਨੇ ਨਾ ਸਟੇਟਮੈਂਟ ਨਹੀਂ ਦਿੱਤੀ ਕਦੇ ਵੀ। ਜੋ ਜੋ ਹਨੀ ਸਿੰਘ ਦੀ ਨਾ ਇੱਕ ਇੰਟਰਵਿਊ ਸੁਣ ਕੇ ਦੇਖ ਲਓ, ਉਹਦੀ ਇੱਕ ਕਲਿੱਪ ਬਹੁਤ ਵਾਇਰਲ ਹੋਈ। ਉਹ ਆਸਟ੍ਰੇਲੀਆ ਦੀ ਗੱਲ ਸੁਣਾ ਰਿਹਾ, ਕਹਿੰਦਾ ਸ਼ਾਹਰੁਖ ਖਾਨ ਦੇ ਨਾਲ ਸੀ ਮੈਂ ਬਾਹਰ, ਕਹਿੰਦਾ ਮੇਰਾ ਵਿਰੋਧ ਕੀਤਾ ਵੀ ਇਹ ਇਹੋ ਜਿਹੇ ਗਾਣੇ ਕਿਉਂ ਬਣਾ ਰਿਹਾ, ਇਹੋ ਜਿਹੇ ਗਾਣੇ ਕਿਉਂ ਗਾ ਰਿਹਾ। ਉਹ ਕਹਿੰਦਾ ਵੋਡਕਾ ਦੀਆਂ ਚਾਰ ਬੋਤਲਾਂ ਪੀ ਗਿਆ ਮੈਂ, ਉਹ ਆਪ ਕਹਿੰਦਾ, ਸੁਣ ਕੇ ਦੇਖ ਲਿਓ। ਕਹਿੰਦਾ ਮੈਂ ਇੰਨਾ ਖਿਝ ਗਿਆ ਇਹਨਾਂ ਲੋਕਾਂ ਤੋਂ, ਕਹਿੰਦਾ ਮੈਂ ਗਾਣਾ ਬਣਾਇਆ ਕਿ ਮੈਂ ਇਹਨਾਂ ਦੀਆਂ ਰਗਾਂ ਦੇ ਵਿੱਚ, ਨਸ ਨਸ ਦੇ ਵਿੱਚ ਕਹਿੰਦਾ ਸ਼ਰਾਬ ਭਰ ਦੂੰ। ਉਹਨੇ ਇਹ ਗੱਲ ਕਹੀ ਆ ਤੇ ਤੁਹਾਡੀ ਜ਼ਬਾਨ ਉੱਥੇ ਖੁੱਲੀ ਨਹੀਂ। ਕਦੇ ਗੁਰਦਾਸ ਮਾਨ ਨੇ ਕਿਹਾ ਵੀ ਤੁਸੀਂ ਨਸ਼ੇ ਕਰੋ, ਸ਼ਰਾਬ ਪੀਓ? ਗੁਰਦਾਸ ਮਾਨ ਸ਼ਰਾਬ ਪੀਂਦਾ? ਕਿਤੇ ਨਸ਼ਿਆਂ ਨੂੰ ਪ੍ਰਮੋਟ ਕੀਤਾ ਉਹਨੇ? ਸਿਹਤ ਜ਼ਰੂਰੀ ਹੈ, ਇਹ ਗਾਣਾ ਸੁਣ ਲਿਓ ਉਹਦਾ। ਤੇ ਜੇ ਸਿਹਤ ਜ਼ਰੂਰੀ ਹੈ, ਸਿਹਤ ਨਸ਼ਿਆਂ ਨਾਲ ਤਾਂ ਬਣਨੀ ਨਹੀਂ, ਖੁਰਾਕ ਨਾਲ ਹੀ ਬਣਨੀ ਹੈ। ਤਾਂ ਕੁਝ ਘੜੰਮ ਚੌਧਰੀ ਜੱਟੀ ਫੁੱਟਬਾਲ ਵਰਗੀ ਸੁੱਤੇ ਰਾਤੀ ਸੌਣ ਨਾ ਦੇਵੇ, ਇਹੋ ਜਿਹੇ ਗਾਣੇ ਜਾਣ ਬੁੱਝ ਕੇ ਸਾਹਮਣੇ ਲੈ ਕੇ ਆਉਂਦੇ ਆ। ਜਦੋਂ ਸ਼ੁਰੂ ਹੋਇਆ ਉਹ ਬਥੇਰਾ ਕੁਛ ਅਗਲੇ ਨੇ ਕੀਤਾ। ਇੱਥੇ ਦੁੱਧ ਧੋਤਾ ਕਿਹੜਾ, ਇੱਥੇ ਭਲਾ ਮਾਨਸ ਕਿਹੜਾ? ਜਾਣੀ ਕਿ ਅਸੀਂ ਸਿੱਖ ਪਹਿਰਾਵੇ ਦੇ ਵਿੱਚ ਗੁੰਡਾਗਰਦੀ ਕਰਨੀ ਆ, ਬਸ ਆਹ ਸਾਡੇ ਲੱਛਣ ਨੇ। ਔਰ ਇੱਕ ਇਹਨਾਂ ਨੂੰ ਹੋਰ ਮੈਂ ਬੇਵਕੂਫਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਹਾਲਾਂ ਦੇ ਵਿੱਚ ਜਿਹੜੇ ਕਿਹੜੇ ਹਾਲ ਬੁੱਕ ਕੀਤੇ ਨੇ, ਉੱਥੇ ਜਿਹੜੇ ਹਾਲ ਨੇ ਨਾ ਉਹ ਵੀ ਇਹਨਾਂ ਦੇ ਆਪਣੇ ਆ, ਉਹ ਕਿਸੇ ਦੇ ਹੋਰ ਨਹੀਂ ਹੈਗੇ, ਉਹ ਵੀ ਪੰਜਾਬੀਆਂ ਦੇ ਆ। ਕਿਉਂਕਿ ਗੋਰੇ ਤਾਂ ਇਸ ਕਲਚਰ ਨੂੰ ਪਿਆਰ ਕਰਦੇ ਨਹੀਂ, ਗੋਰਿਆਂ ਦਾ ਇਸ ਕਲਚਰ ਦੇ ਨਾਲ ਮਤਲਬ ਕੋਈ ਨਹੀਂ। ਕਰੋ ਜੀ ਵਿਰੋਧ ਗੁਰਦਾਸ ਮਾਨ ਦਾ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਅਮਰੀਕਾ ਦੇ ਵਿੱਚ ਪੰਜਾਬੀ ਕਮਿਊਨਿਟੀ ਜਾਂ ਸਿੱਖ ਕਮਿਊਨਿਟੀ ਹੈਗੀ ਆ, ਖਾਸ ਕਰਕੇ ਜਿਹੜੇ ਪੰਜਾਬ ਦੇ ਵਸਿੰਦੇ ਲੋਕ ਆ, ਤੇ ਜੇ ਤੁਸੀਂ VOTING ਕਰਾਉਣੀ ਹੋਵੇ ਨਾ, ਉਹਨਾਂ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਉਹ ਨੇ ਜਿਹੜੇ ਗੁਰਦਾਸ ਮਾਨ ਨੂੰ ਚਾਹੁੰਦੇ ਆ, ਜਿਹੜੇ ਸੁਣਦੇ ਆ।
ਤੇ ਇਹ ਇੱਕ ਦੋ ਪਰਸੈਂਟ ਨੇ ਜਿਹੜੇ ਸਿਰੇ ਦੇ ਢੀਠ ਬੇਸ਼ਰਮ, ਜਿਹੜੇ ਆਪਣੇ ਆਪ ਨੂੰ ਘੜੰਮ ਚੌਧਰੀ ਬਣੇ ਹੋਏ ਨੇ, ਜਿਨ੍ਹਾਂ ਨੇ ਗੁਰਦੁਆਰੇ ਤੇ ਕਬਜ਼ਾ ਕੀਤਾ ਹੋਇਆ, ਇਹ ਲੋਕ ਨੇ। ਕਰ ਦਿਓ ਵਿਰੋਧ, ਕਹਿੰਦੇ ਅਸੀਂ ਨਹੀਂ ਸੁਣਨਾ। ਨਾ ਸੁਣੋ ਤੁਸੀਂ, ਤੁਹਾਡੇ ਘਰੇ ਅੱਗ ਥੋੜ੍ਹੀ ਲਗਾਉਣ ਲੱਗਾ। ਟਿਕਟ ਲੱਗਣੀ ਆ ਉੱਥੇ ਸੌ ਤੋਂ ਤਿੰਨ ਸੌ ਡਾਲਰ ਤੱਕ। ਤਿੰਨ ਸੌ ਡਾਲਰ ਕਿੰਨੇ ਹੋ ਗਿਆ? ਚੌਵੀ ਹਜ਼ਾਰ ਹੋ ਗਿਆ ਇੰਡੀਆ ਦਾ। ਤੇ ਜਿਹੜਾ ਚੌਵੀ ਹਜ਼ਾਰ ਦੇਊਗਾ ਜਾਂ ਅੱਠ ਹਜ਼ਾਰ ਦੇਊਗਾ ਸੌ ਡਾਲਰ ਵਾਲਾ, ਸੋਲਾਂ ਹਜ਼ਾਰ ਦੇਊਗਾ ਦੋ ਸੌ ਡਾਲਰ ਵਾਲਾ, ਉਹ ਜਾਊਗਾ ਅਗਲਾ। ਤੁਸੀਂ ਨਾ ਜਾਇਓ, ਤੁਹਾਨੂੰ ਸਾਦਾ ਕਿਹੜਾ ਉੱਥੇ? ਇਹ ਬੜਾ ਕੌੜਾ ਸੱਚ ਹੈ, ਅਸੀਂ ਆਪਣੀਆਂ ਕਰਤੂਤਾਂ ਤੋਂ ਬਾਜ਼ ਆਉਂਦੇ ਨਹੀਂ। ਅਸੀਂ ਕੌਮ ਦਾ ਜਿੰਨਾ ਬੇੜਾ ਗਰਕ ਕੀਤਾ, ਜਿੰਨੀ ਨਫ਼ਰਤ ਫੈਲਾਈ ਹੈ ਅਸੀਂ, ਮੈਂ ਕਹਿੰਦਾ ਕੋਈ ਮਜ਼ਹਬ ਨਹੀਂ ਫੈਲਾ ਸਕਦਾ ਜਿੰਨੀ ਅਸੀਂ ਸਿੱਖ ਹੋਣ ਦੇ ਨਾਂ ਤੇ। ਸਮਝ ਸਾਨੂੰ ਹੈ ਨਹੀਂ, ਅਸੀਂ ਬੇਅਕਲ ਦੀਆਂ, ਜਾਣੀ ਕਿ ਅਕਲ ਤੋਂ ਇੰਨੇ ਵਾਂਝੇ ਹਾਂ, ਸੱਖਣੇ ਹਾਂ, ਅਸੀਂ ਅਕਲ ਦੀ ਗੱਲ ਕਦੇ ਕਰਨੀ ਨਹੀਂ। ਤੇ ਮੈਂ ਹਿੱਕ ਠੋਕ ਕੇ ਕਹਿਣਾ, ਜਿਹਨੇ ਜਾਣਾ ਜਾਓ, ਜਿਹਨੇ ਨਹੀਂ ਜਾਣਾ ਨਾ ਜਾਓ। ਜਿੱਥੇ ਮੈਂ ਖੜ੍ਹ ਕੇ ਗੱਲ ਕਰਨੀ ਹੈ ਨਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਸਾਡੀ ਮਰਜ਼ੀ ਹੈ। ਕੱਢੋ ਜਿੰਨੀਆਂ ਮਰਜ਼ੀ ਗਾਲਾਂ, ਦਿਓ ਜਿੰਨੀਆਂ ਮਰਜ਼ੀ ਧਮਕੀਆਂ। ਨਾ ਕੁਝ ਕਤੀੜਾਂ ਜਿਹੜੀਆਂ ਇੱਥੋਂ ਭੱਜ ਕੇ ਗਈਆਂ ਨੇ ਖਾੜਕੂਵਾਦ ਵੇਲੇ, ਅਮਰੀਕਾ ਹੀ ਬੈਠੀਆਂ ਨੇ। ਆਉਂਦੇ ਹੁੰਦੇ ਮੈਨੂੰ ਪੰਜ ਸੱਤ ਫੋਨ, ਜਿਹੜੇ ਬੰਦੇ ਫੋਨ ਤੇ ਆਪਣਾ ਨਾਂ ਨਹੀਂ ਦੱਸ ਸਕਦੇ, ਮੈਂ ਕਿੱਥੋਂ ਬੋਲਦਾ, ਮੇਰਾ ਇੰਡੀਆ ਦੇ ਵਿੱਚ ਕਿਹੜਾ ਪਿੰਡ ਸੀ, ਪੰਜਾਬ ਦੇ ਵਿੱਚ, ਤੇ ਉਹ ਬੰਦਾ ਇਹ ਕਹਿੰਦਾ ਕਿ ਮੈਂ ਕੌਮ ਦੇ ਨਾਲ ਪਿਆਰ ਕਰਦਾ, ਮੈਂ ਸਿੱਖ ਹਾਂ। ਕਮਾਲ ਹੋ ਗਈ। ਜਿੰਨੇ ਵੀ ਗੁਰਦਾਸ ਮਾਨ ਨੂੰ ਚਾਹਣ ਵਾਲੇ ਨੇ ਅਮਰੀਕਾ ਦੇ ਵਿੱਚ, ਮੈਂ ਸਭ ਨੂੰ ਬੇਨਤੀ ਕਰਦਾ, ਇਹਨਾਂ ਕਤੀੜਾਂ ਤੋਂ ਡਰਨ ਦੀ ਲੋੜ ਨਹੀਂ। ਇਹ ਮੌਜ ਮਸਤੀਆਂ ਜ਼ਿੰਦਗੀ ਦੇ ਵਿੱਚ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ, ਪਰ ਗੁੰਡਾਗਰਦੀ ਨਾ ਕਰੋ ਧਰਮ ਦਾ ਬਾਣਾ ਪਾ ਕੇ। ਇਹ ਗੁੰਡਾਗਰਦੀ ਪਹਿਲਾਂ ਚੱਲ ਗਈ, ਹੁਣ ਨਹੀਂ ਚੱਲਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।